ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਸਾਰੇ ਜਣੇ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਬਹੁਤ ਮਹੀਨਿਆਂ ਬਾਅਦ ਅੱਜ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ। ਇੱਦਾਂ ਨਹੀਂ ਜੇ ਅਪਲੋਡ ਨਹੀਂ ਕੀਤਾ ਤੇ ਆਪਾਂ ਸ਼ੂਟ ਕੀਤਾ ਉਹ ਨਹੀਂ, ਕੁਛ ਵੀ ਨਹੀਂ ਕੀਤਾ। ਵਿਆਹ ਵੀ ਵੇਖੇ, ਬਾਹਰ ਅੰਦਰ ਵੀ ਗਏ ਹਾਂ, ਪਰ ਨਹੀਂ ਕੀਤਾ ਨਹੀਂ। ਉੱਦਾਂ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਨੇ ਤਰਸ ਕੀਤਾ ਵੀ ਸਮਾਂ ਸੀਗਾ ਹੀ ਨਹੀਂ ਵੀ ਆਪਾਂ ਸ਼ੂਟ ਕਰ ਸਕਦੇ। ਹੁਣ ਸਾਡੇ ਕੋਲ 3 ਦਿਨ ਫ੍ਰੀ ਆ। ਫ੍ਰੀ ਵੀ ਕਿਉਂ ਆ? ਅੱਜ ਆ ਮੇਰੇ ਵੀਰ ਦਾ ਵਿਆਹ ਤੇ ਕੱਲ੍ਹ ਤੋਂ ਮੇਰੇ ਦਿਓਰ ਦਾ ਵਿਆਹ ਸ਼ੁਰੂ ਹੋ ਜਾਣਾ, ਸਿੰਘ ਸਾਹਿਬ ਦੀ ਸਗੀ ਮਾਸੀ ਦੇ ਮੁੰਡੇ ਦਾ। ਉਧਰ ਨੂੰ ਜਾਣਾ ਤੇ ਫਿਰ ਉੱਥੇ ਵਿਆਹ ਦੇਖਣਾ। ਇਸ ਕਰਕੇ ਆਪਾਂ ਫਿਰ ਉਹ ਪਹਿਲਾਂ ਹੀ ਸਾਨੂੰ ਪੁੱਛ ਕੇ ਹੀ ਉਹਨਾਂ ਨੇ ਰੱਖਿਆ ਸੀਗਾ ਵੀ ਹਾਂ, ਤੁਹਾਡੇ ਕੋਲ ਦਿਨ ਦੱਸ ਦਿਓ ਵੀ ਆਹ ਅਸੀਂ ਵਿਆਹ ਰੱਖ ਰਹੇ ਹਾਂ, ਤੁਸੀਂ ਫ੍ਰੀ ਹੋ ਜਾਂ ਫਿਰ ਆਪਾਂ ਡੇਟ ਚੇਂਜ ਕਰ ਲਈਏ। ਆਪਾਂ ਕਿਹਾ ਵੀ ਹਾਲੇ ਤਾਂ ਬੁੱਕ ਨਹੀਂ ਹੈ, ਕਿਉਂਕਿ ਉਹਨਾਂ ਨੇ ਪਿਛਲੇ ਸਾਲ ਹੀ ਸਾਨੂੰ ਦੱਸ ਦਿੱਤਾ ਸੀ ਵੀ ਹਾਂ ਵਿਆਹ ਰੱਖ ਲਿਆ ਵਾ। ਤੇ ਫਿਰ ਆਪਾਂ ਉਹਨਾਂ ਨੂੰ ਉਹ 2 ਦਿਨ ਦੇ ਦਿੱਤੇ ਵੀ ਹਾਂ ਵੀ ਆਪਾਂ ਇਹਨਾਂ 2 ਦਿਨਾਂ ਦੇ ਵਿੱਚ ਸਮਾਗਮ ਨਹੀਂ ਅਟੈਂਡ ਕਰਦੇ, ਹੈ ਨਾ। ਸਮਾਗਮ ਆਉਂਦੇ ਬਹੁਤ ਸੀ ਉਹਨਾਂ ਦੋਨਾਂ ਤਰੀਕਾਂ ਦੇ। ਆਪਾਂ ਬਸ ਇਹੋ ਕਹਿ, ਉਹ ਕਹਿੰਦੇ ਵੀ ਚਲੋ ਦਿਨ ਦਾ ਨਹੀਂ, ਰਾਤ ਦੀ ਹਾਜ਼ਰੀ ਭਰ ਲਓ, ਪਰ ਨਹੀਂ, ਫਿਰ ਸਾਨੂੰ ਬਹੁਤ ਔਖਾ ਹੋ ਜਾਂਦਾ, ਕਿਉਂਕਿ ਜਦੋਂ ਘਰ ਦੇ ਵਿੱਚ ਵਿਆਹ ਹੋਵੇ ਨਾ, ਕਿਉਂ ਸਿੰਘ ਸਾਹਿਬ?
ਬਿਲਕੁਲ ਬਿਲਕੁਲ।
ਫਿਰ ਬੜਾ ਜ਼ਿਆਦਾ ਔਖਾ ਹੋ ਜਾਂਦਾ, ਫਿਰ ਥੱਕ ਜਾਈਦਾ, ਕਿਉਂਕਿ ਸਾਡੀ ਭੂਆ ਦੀ ਬੇਟੀ ਦਾ ਵਿਆਹ ਸੀ ਨਾ 25-26 ਅਕਤੂਬਰ ਦਾ।
ਥੱਕ ਜਾਈਦਾ, ਹਾਂਜੀ।
ਸਾਨੂੰ ਪਤਾ ਸੀ ਕਿੱਦਾਂ ਔਖੇ ਹੋ ਕੇ ਵਿਆਹ ਨੂੰ ਦੇਖਿਆ ਵਾ। ਪਹਿਲਾਂ ਦਿਨੇ ਉਹਦਾ ਸ਼ਗਨ ਸੀ, 25 ਨੂੰ ਰਾਤ ਨੂੰ ਪ੍ਰੋਗਰਾਮ ਲਾਇਆ। ਅਗਲੇ ਦਿਨ ਫਿਰ ਉਹਦਾ ਕੀ ਸੀਗਾ ਸਿੰਘ ਸਾਹਿਬ?
ਆਨੰਦ ਕਾਰਜ।
ਆਨੰਦ ਕਾਰਜ ਸੀਗਾ 26 ਨੂੰ, ਤੇ ਰਾਤ ਨੂੰ ਅਸੀਂ ਲਾਇਆ ਉਹ ਜਾ ਕੇ ਫਿਰੋਜ਼ਪੁਰ ਤੋਂ ਅੱਗੇ ਪ੍ਰੋਗਰਾਮ, ਠੀਕ ਆ। ਫਿਰ ਆਏ ਆ ਘਰੇ ਲੇਟ ਰਾਤ ਨੂੰ, ਤੇ ਅਗਲੇ ਦਿਨ ਸਾਡੀ ਸਵੇਰ ਦੀ ਫਲਾਈਟ ਸੀਗੀ ਇੰਗਲੈਂਡ ਨੂੰ ਜਾਣ ਨੂੰ। ਬਸ ਇਦਾਂ ਹੀ ਰਹੇ। ਫਿਰ ਇੰਗਲੈਂਡ ਦੇ ਵਲੌਗ ਤਾਂ ਤੁਸੀਂ ਦੇਖੇ ਆ, ਮੈਨੂੰ ਲੱਗਦਾ ਵਿਆਹ ਤੇ ਨਹੀਂ ਨਾ ਆਪਾਂ ਬਣਾਏ।
ਉਹ ਤੋਂ ਬਾਅਦ ਇੰਗਲੈਂਡ ਤੋਂ ਬਾਅਦ ਹੀ ਬੰਦ ਹੋਇਆ ਕੰਮ।
ਹਾਂ, ਇੰਗਲੈਂਡ ਤੋਂ ਬਾਅਦ ਬਸ। ਇੰਗਲੈਂਡ ਵਾਲੇ ਵਲੌਗ ਵੀ ਨਹੀਂ ਸਾਰੇ ਪਾਏ ਮੈਂ, ਉਹ ਵੀ ਵਿੱਚ ਹੀ ਲੁੜਕਦੇ ਰਹੇ, ਟਾਈਮ ਹੀ ਨਹੀਂ ਲੱਗਾ, 4 ਤਾਂ ਦਿਨ ਸੀਗੇ। ਫਿਰ ਗੁਰੂ ਸਾਹਿਬ ਨੇ ਕਿਰਪਾ ਕੀਤੀ। ਵੇਖੋ ਧੁੰਦ ਬਹੁਤ ਜ਼ਿਆਦੀ ਅੱਜ।
ਤੇ ਜਾਣਾ ਵੀ ਅਸੀਂ ਬਠਿੰਡੇ ਤੋਂ ਅੱਗੇ ਆ।
ਬਠਿੰਡੇ ਤੋਂ ਅੱਗੇ ਆ। ਤੇ ਸਿੰਘ ਸਾਹਿਬ ਵੀ ਏਦਾਂ ਹੀ, ਮੈਂ ਵੀ ਏਦਾਂ ਹੀ। ਅਸੀਂ ਮੰਮਾ ਨੂੰ ਕਿਹਾ, ਮੰਮੀ ਚੁੰਨੀ ਵੀ ਰੱਖ ਦੋ, ਇਹਨਾਂ ਨੇ ਆਪਣਾ ਬਲੇਜ਼ਰ ਵੀ ਕਹਿੰਦੇ ਰੱਖ ਦੋ, ਰਸਤੇ 'ਚ ਜਾ ਕੇ ਤਿਆਰ ਹੋਵਾਂਗੇ।
ਹੌਲੀ ਹੌਲੀ।
ਵੀ ਅੱਜ ਵੀ ਅਰਲੀ ਉੱਠ ਗਏ, ਰਾਤੀ ਲੇਟ ਸੁੱਤੇ ਆ, ਥੱਕੇ ਜੇ ਬਹੁਤ ਸੀਗੇ ਤੇ ਏਦਾਂ ਹੀ ਆ ਬਸ। ਚਲੋ ਸ਼ੁਕਰ ਆ।
ਰਾਤ ਅਸਲ ਚ ਜਿੰਦ ਕੌਰ ਸਾਡੇ ਕੋਲ ਉਹਨੇ
ਜਿੰਦ ਕੌਰ ਕਹਿੰਦੀ ਮੰਮੀ ਪਾਪਾ ਨਾਲ ਹੀ ਸੌਣਾ, ਅੱਗੋਂ ਨਾ ਪਿੱਛੋਂ। ਉਹਨੂੰ ਜਦੋਂ ਕਹਿੰਦੀ ਉੱਤੇ ਆ ਜਾ, ਨਹੀਂ ਨਾਨੀ ਕੋਲ ਜਾਣਾ, ਨਾਨੀ ਕੋਲ ਜਾਣਾ। ਮੈਂ ਕਹਿੰਦੀ ਮੰਮਾ ਪਾਪਾ ਨਾਲ ਹੀ ਸੌਣਾ ਵਾ, ਤੇ ਐਦਾਂ ਵੀ ਨਹੀਂ ਹੈ ਕਿ ਸੌਣਾ ਵਾ ਨਾ, ਮੇਰੇ ਨਾਲ ਗੱਲਾਂ ਕਰੋ, ਮੇਰੇ ਨਾਲ ਖੇਡੋ। ਬਸ ਜੀ ਠੀਕ ਹੈ, ਫਿਰ ਲੱਗੇ ਰਹੇ ਉਹਦੇ ਨਾਲ ਕਿੰਨਾ ਚਿਰ।
1 ਵਜੇ ਰਾਤੀ ਸੁੱਤੇ।
ਬਿਲਕੁਲ। ਚਲੋ ਜੀ, ਧੁੰਦ ਦੇ ਨਾਲ ਨਾਲ ਦਰਸ਼ਨ ਕਰਦੇ ਜਾਂਦੇ ਆ ਮਹਾਰਾਜ ਦੇ, ਧੁੰਦ ਦੇ ਸਾਰੇ ਹੀ।
ਸਫ਼ਰ ਲੰਮਾ।
ਲੰਬਾ, ਬਹੁਤ ਸਫ਼ਰ ਲੰਬਾ। ਸਫ਼ਰ ਤਾਂ
ਹਿਸਾਬ ਦਾ ਪ੍ਰੋਗਰਾਮ ਜਿਹਨੇ ਸਫ਼ਰ ਵੇਖ ਕਰਨਾ।
ਹੋਰ ਹਲੇ ਤਾਂ ਦੇਖੋ ਮੋਗਾ ਹੀ 33 ਕਿਲੋਮੀਟਰ ਪਿਆ ਵਾ, ਧਰਮਕੋਟ 17। ਤੁਹਾਨੂੰ ਆਪਾਂ ਵਲੌਗ ਦੇ ਸਟਾਰਟਿੰਗ ਦੇ ਵਿੱਚ ਦੱਸਿਆ ਸੀਗਾ ਵੀ ਭਾਈ ਸਾਡਾ ਸਫ਼ਰ ਬਹੁਤ ਲੰਬਾ ਵਾ ਅੱਜ ਦਾ। ਕਿਉਂ ਸਿੰਘ ਸਾਹਿਬ?
ਵਾਹਵਾ ਲੰਮਾ ਹੈ, ਤਾਂ ਅੱਧ ਪਹੁੰਚੇ ਆ।
ਹਾਂ।
ਤੇ ਅੱਧ ਤੋਂ ਥੋੜਾ ਤਾਂ ਕੱਢ ਆਏ ਆ।
ਨਹੀਂ ਜੀ।
ਨਹੀਂ, ਕੱਢ ਲਿਆ ਅੱਧ ਥੋੜਾ ਜਿਹਾ।
ਹੁਣ ਤੇ ਬਸ 30% ਰਹਿ ਗਿਆ।
3 ਘੰਟੇ ਲੱਗਦੇ, ਹੁਣ ਘੰਟਾ ਰਹਿ ਗਿਆ। ਹਾਂ।
3 ਘੰਟੇ ਲੱਗਦੇ ਸੀ, ਹੁਣ 1 ਘੰਟਾ 6 ਮਿੰਟ ਰਹਿ ਗਏ ਨੇ। ਇਹ ਵੀ ਮੇਨ ਰੋਡ ਤੇ ਜਾ ਕੇ ਨਿਕਲ ਜਾਣੇ ਆ 6 ਮਿੰਟ।
6 ਮਿੰਟ ਨਹੀਂ ਉਹ ਨਿਕਲਣੇ, ਕਿਉਂਕਿ ਆਪਾਂ ਬਠਿੰਡੇ ਸ਼ਹਿਰ ਵਿੱਚ ਦੀ ਲੰਘਣਾ।
ਓ ਮਾਈ ਗੌਡ, ਨੀਂਦ ਇੰਨੀ ਆਉਂਦੀ ਆ, ਭੁੱਖ ਇੰਨੀ ਲੱਗੀ। ਇਹ ਅੱਜ ਪਤਾ ਹੀ ਨਹੀਂ ਲੱਗਾ ਭੁੱਖ ਦਾ ਹੈ।
ਭੁੱਖ ਮੈਨੂੰ ਪੁੱਛ ਨਾ, ਮੈਨੂੰ ਲੱਗੀ ਆ।
ਮੈਂ ਕੌਫੀ ਪੀ ਲੈਂਦੀ ਨਾ, ਕੌਫੀ ਭੁੱਖ ਮਾਰ ਦਿੰਦੀ, ਬਲੈਕ।
ਮੈਨੂੰ ਚਾਹ ਦਿੱਤੀ ਮੰਮੀ ਨੇ, ਬਣਾ ਕੇ ਦਿੱਤੀ, ਪਰ ਮੈਂ ਥੋੜੀ ਪੀਤੀ, ਕਾਲੀ ਕਾਲੀ। ਮੈਨੂੰ ਪਕੌੜੇ ਦੇ ਦੇਣਾ ਕਿ ਅੱਜ।
ਇਹ ਤਾਂ ਹੈ। ਅਸੀਂ ਭਾਈ ਮਹਿਤਾਬ ਸਿੰਘ ਜੀ ਨੂੰ ਸੁਣਦੇ ਜਾਂਦੇ ਹਾਂ, ਚੈੱਕ ਕਰੋ। ਤੇ
ਅੱਗੇ ਆ ਗਿਆ ਹਾਈਵੇ ਨਵਾਂ ਬਣਦਾ ਜਿਹੜਾ, ਪਤਾ ਨੀ ਕਦੋਂ ਬਣਨਾ।
ਕਿਹੜਾ? ਆਹ ਵਾਲਾ।
ਇਹ ਭਾਈ
ਮਾਲਵਾ ਆ ਭਾਈ, ਮਾਲਵਾ। ਮਾਲਵੇ ਚ ਫਿਰਨ ਡਏ, ਮਾਲਵੇ ਚ।
ਇੰਨੇ ਹਾਈਵੇ ਕੱਢਤੇ ਮਾਲਵੇ ਚ ਇਹਨਾਂ ਨੇ, ਕੋਈ ਹਿਸਾਬ ਨਹੀਂ, ਪਤਾ ਨਹੀਂ ਲੱਗਣ ਦਾ ਕਿਹੜਾ ਕਿੱਧਰੋਂ ਜਾਣਾ, ਕਿਹੜਾ ਕਿੱਧਰ ਨੂੰ ਜਾਣਾ।
ਸਹੀ ਗੱਲ ਆ। ਚਲੋ।
ਜਿੱਥੋਂ ਲੰਘੀ ਦਾ ਹਾਈਵੇ ਦੀਂਹਦਾ।
ਹਾਂਜੀ।
ਜਿੱਥੋਂ ਲੰਘੀ ਦਾ ਹਾਈਵੇ ਦੀਂਹਦੇ ਆ।
ਜ਼ਮੀਨਾਂ ਗਈਆਂ ਕਿ ਹੁਣ।
ਅੱਧੇ ਅੱਧੇ ਬੜੀਆਂ, ਹੁਣ ਵਿਚਾਰੇ ਦਾ ਟੋਟਾ ਜਿਹਾ ਰਹਿ ਗਿਆ।
ਟੋਟਾ,
ਚੱਲ ਪੈਸੇ ਵੀ ਭਾਵੇਂ ਮਿਲੇ ਹੀ ਆ, ਪਰ ਫਿਰ ਵੀ ਟੋਟਾ ਜਿਹਾ ਰਹਿ ਗਿਆ।
ਸਹੀ ਗੱਲ ਆ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ। ਮਿਲਦੇ ਆ ਤੁਹਾਨੂੰ ਹੁਣ ਕਿੱਥੇ ਜਾ ਕੇ ਜੀ?
ਬਠਿੰਡਾ।
ਵਿਆਹ ਤੇ ਜਾ ਕੇ। ਆਪਾਂ ਪਹੁੰਚ ਗਏ ਆ ਤੇ ਉਹ ਵੀ ਪਹੁੰਚ ਹੀ ਚੁੱਕੇ ਆ, ਪਰ ਸਾਨੂੰ ਦੋਨਾਂ ਨੂੰ ਭੁੱਖ ਨਹੀਂ ਲੱਗੀ।
ਅੰਦਰ ਆ ਗਏ ਭਾਈ।
ਸਾਡੇ ਕੋਲ ਖਲੋਤਾ ਤੱਕ ਨਹੀਂ ਜਾਣ ਡਿਆ ਵੀ ਅਸੀਂ ਆ ਕੇ ਬਹਿ ਗਏ। 1 ਵਜੇ ਆਏ ਆ। ਹੁਣ ਤੁਸੀਂ ਕਹੋਗੇ ਵੀ ਫਿਰ ਆਨੰਦ ਕਾਰਜ ਕਦੋਂ ਹੋਊਗੇ, ਇੱਦਾਂ ਉੱਦਾਂ। ਆਨੰਦ ਕਾਰਜ ਸਵੇਰੇ ਅੰਮ੍ਰਿਤ ਵੇਲੇ ਹੋ ਗਏ ਸੀਗੇ, ਹੁਣ ਜਸਟ ਪੈਲਸ ਦੇ ਵਿੱਚ ਆ। ਵੀ ਟੰਮਾ ਕਹਿਣ ਲੱਗੀ ਸੀ, ਪੰਮਾ ਡੂਮੇਵਾਲ, ਉਹਨਾਂ ਨੇ ਗਾਉਣਾ ਵਾ। ਤੇ ਚਲੋ ਬੈਠੇ ਰਹੋ ਹੁਣ, ਦੇਖਦੇ ਹਾਂ, ਹਾਲੇ ਕੋਈ ਵੀ ਨਹੀਂ ਆਇਆ, ਮਤਲਬ ਉਹ ਬਾਹਰ ਆ ਗਏ ਨੇ ਤੇ ਅਸੀਂ ਅੰਦਰ ਆ ਗਏ ਸੀ। ਆਉਂਦੇ ਹੀ ਹੋਣੇ ਆ। ਇੱਥੇ ਕਿਹੜਾ ਪਤਾ ਲੱਗਣਾ ਕਦੋਂ ਆ ਗਏ ਸਿੰਘ ਸਾਹਿਬ, ਇੱਥੇ ਤਾਂ ਉਦੋਂ ਹੀ ਪਤਾ ਲੱਗਣਾ ਜਦੋਂ ਆ ਗਏ, ਕਿਉਂਕਿ ਕੋਈ ਢੋਲ ਵਗੈਰਾ ਇਦਾਂ ਦਾ ਨਹੀਂ ਹੈਗਾ ਸਿਸਟਮ। ਤੇ ਚਲੋ ਬੈਠੇ ਆ ਕੇ ਬਾਹਰ ਆ, ਬਾਕੀ ਸਾਰਾ ਪ੍ਰੋਗਰਾਮ ਉਦਾਂ ਹੀ ਬੈਠੇ ਅੰਦਰ। ਆ ਵੇਖੋ, ਆ ਨਾ ਅਸੀਂ ਮਿਲੇ ਸੀ 2018 ਚ ਆਸਟ੍ਰੇਲੀਆ, ਹਨਾ? ਉਦਾਂ ਦਾ ਹੀ ਆ ਇੱਕ ਜੋ ਤੂੰ ਬੇਸ਼ੱਕ 13 ਸਾਲਾਂ ਦਾ ਹੋ ਗਿਆ, 7 ਸਾਲ ਪਹਿਲਾਂ। ਤੇ 7 ਸਾਲ ਪਹਿਲਾਂ ਦੇਖ ਲਓ ਕਿੰਨੇ ਸਾਲਾਂ ਦਾ ਹੋਏਗਾ?
ਮੈਂ ਹੁਣ 13 ਸਾਲ।
ਉਦੋਂ 7 ਸਾਲਾਂ ਦਾ ਸੀ, 7 ਕੁ ਦਾ ਹੋਏਗਾ। ਹਾਂ, 7 ਸਾਲਾਂ ਦਾ ਸੀ। ਤੇ ਆ ਸਾਡਾ ਸਰਵਾਲਾ।
ਸਿੰਘ ਦਾ ਵਾਲਾ।
ਇਹ ਕੌਣ ਹੈ ਜੀਜਾ ਜੀ? ਏਕਜੋਤ ਸਿੰਘ, ਆਪਣੀ ਪੁਰਾਣੀ ਫੋਟੋ ਦਿਖਾਈ ਪਲੀਜ਼।
ਹਾਂਜੀ, ਵਿਖਾਨੇ ਆ। ਤੁਹਾਡੇ ਨਾਲ ਵਿਖਾਵਾਂ?
ਹੁਣੇ ਦਿਖਾਇਓ। ਹਾਂ, ਮੇਰੇ ਨਾਲ ਵਾਲੀ ਦਿਖਾਇਓ। ਆਪਾਂ ਕਦੋਂ ਮਿਲੇ ਸੀ? ਆਸਟ੍ਰੇਲੀਆ ਮਿਲੇ ਸੀ। ਦਿਖਾਓ। ਆ ਦੇ।
ਉਹ ਮੇਰੇ ਡੈਡੀ।
ਹਾਂ, ਤੁਹਾਡੇ ਪਿਤਾ ਜੀ। ਮੈਨੂੰ ਹਸਾਈ ਜਾਂਦਾ ਹੈ ਜੋ ਦਾ। ਓ ਮਾਈ ਗੋਡ,
Daler Kaur vlogs.
ਮੇਰੇ ਸਾਹਮਣੇ ਬੈਠਾ ਮੇਰੇ ਵਲੌਗ ਦੇਖਣ ਡਿਆ।
ਆਫਟਰ ਮੈਰਿਜ ਫਸਟ।
ਅਸੀਂ ਸਾਰੇ ਚੜ੍ਹਦੀ ਕਲਾ 'ਚ ਆ। ਤੁਸੀਂ ਵੀ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ।
ਆਸ ਕਰਦੇ ਤੁਸੀਂ ਸਾਰੇ ਜਣ ਚੜ੍ਹਦੀ ਕਲਾ 'ਚ ਹੋਵੋਗੇ। ਅਰਸ਼ਦੀਪ ਹੋਣੀ ਕਰਾਉਣ ਗਏ ਆ ਫੋਟੋ ਸ਼ੂਟ। ਕਰ ਦੋ ਵੀਰ ਜੀ।
ਭੈਣ ਜੀ, ਤੁਹਾਡੇ ਸਿੰਘ ਸਾਹਿਬ ਦੀ ਆਵਾਜ਼ ਬਹੁਤ ਸੋਹਣੀ।
ਕਮੈਂਟ ਪੜ ਰਿਹਾ।
ਹੁਣ ਦੱਸ।
ਉਹ ਸੱਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ ਹੋ। ਸ਼ੇਰਾਂ ਵਾਂਗੂ ਜ਼ਿੰਦਗੀ, ਸ਼ੇਰਾਂ ਵਾਂਗੂ ਜੋ ਸਦਾ ਹੀ ਅੰਗ ਸੰਗ ਰਹਿੰਦਾ ਏ। ਮੇਰਾ ਬਾਪੂ
ਕਲਗੀਆਂ ਵਾਲਾ ਏ।
ਉਹਨੇ ਗਲ ਲਾਇਆ ਮਸਕੀਨਾਂ ਨੂੰ, ਜ਼ਾਲਮ ਦੀ ਆਕੜ ਭੰਨੀ ਏ, ਸਾਰਾ ਸਰਬੰਸ ਤੇ ਵਾਰ ਦਿੱਤਾ ਓਏ, ਪਰ ਈਨ ਕਦੇ ਨਾ
ਮੰਨੀਏ।
ਲਿਖ ਕੇ, ਲਿਖ ਕੇ ਦਿੱਤਾ ਔਰੰਗੇ ਨੂੰ, ਓਏ ਤੇਰਾ ਦਿਲ ਈਮਾਨ ਤੋਂ ਕਾਲਾ ਏ, ਜੋ ਸਦਾ ਹੀ ਅੰਗ ਸੰਗ ਬੋਲ ਬਾਬੇ ਦੇ ਕੌੜੇ ਸੀ। ਬਚਿੱਤਰ ਸਿੰਘ ਨੇ ਮਾਰੀ ਨਾਗਣੀ, ਉਹ ਮਸਤ ਹਾਥੀ ਨੂੰ ਘੂਰੇ ਜੀ। ਜਿਨ੍ਹਾਂ ਅਨੰਦਪੁਰ ਦਿੱਤੇ ਵਧਾਵੇ, ਉਹੀ ਮੁਕਤ ਪੂਰੇ ਸੀ। ਜਿਨ੍ਹਾਂ ਅਨੰਦਪੁਰ ਦਿੱਤੇ ਵਧਾਵੇ, ਉਹੀ ਮੁਕਤਸਰ ਪੂਰੇ ਸੀ। ਮੋਦੀ ਤੇ ਕਾਂਗੜ ਚੱਲੀਆਂ ਕਲਮਾਂ। ਛੱਲਾ ਨੌ ਨੌ, ਛੱਲਾ ਨੌ ਨੌ, ਧੀਆਂ ਮਿੱਠੜੇ, ਪੁੱਤਰ ਮਿੱਠੜੇ, ਪੀ ਪੀ ਕੇ ਚਿੱਟੇ ਹੋਏ ਛਾਉਣੀ ਕਰ ਲਿਆ ਸਰੀਰ।
ਮੋੜੀ ਬੇ ਮੋੜੀ ਬਾਬਾ, ਮੋੜੀ ਬੇ ਮੋੜੀ ਬਾਬਾ, ਮੋੜੀ ਬੇ ਮੋੜੀ। ਇਹਨਾਂ ਨਾਲ ਡੀਲ ਡਨ ਹੋਈ ਆ।
ਹਾਂਜੀ, ਦੇਖੋ ਸਾਹਮਣੇ।
ਬਹੁਤ ਸਾਰਾ ਸਤਿਕਾਰ, thank you.
ਥੋੜਾ ਅੱਗੇ ਨੂੰ ਹੋ ਕੇ ਬੈਠੇ ਹੋ, ਤੁਹਾਡੇ ਫੇਸ ਤੋਂ ਧੁੱਪ ਆ ਰਹੀ।
ਮਹਿਫਿਲ ਦੀ ਜਿੰਦ ਜਾਨ ਪੰਜਾਬੀ ਸ਼ੇਰ ਦੇ ਬੰਦਾ ਨੂੰ, ਓ ਗਿੱਦੜ ਸ਼ੇਰ ਨਹੀਂ ਬਣਦੇ ਕਦੇ ਰਕਾ ਕੇ।
ਤੇ ਲਓ ਜੀ, ਹੁਣ ਆਪਾਂ ਘਰ ਨੂੰ ਵਾਪਸ ਜਾਣ ਡਏ ਆ। ਹਨੇਰਾ ਹੋ ਚੁੱਕਿਆ ਵਾ, 7:30 ਹੋ ਗਿਆ ਤੇ ਅਸੀਂ ਆਪਣੀ ਡੈਸਟੀਨੇਸ਼ਨ ਤੇ ਪੂਰੇ 1 ਘੰਟੇ ਬਾਅਦ ਪਹੁੰਚਣਾ ਆ, ਠੀਕ ਆ?
ਨਾ, 1 ਮਿੰਟ ਪਹਿਲਾਂ।
ਇੱਕ, ਵਾਟ ਦਾ ਹੈਲ?
59 ਮਿੰਟਾਂ ਚ।
ਆਪਾਂ 1 ਮਿੰਟ ਰੁਕਣਾ ਵੀ ਆ।
ਫਿਰ 5 ਮਿੰਟ ਵੱਧ ਵੀ ਲੱਗ ਸਕਦੇ ਆ।
ਠੰਡਾ ਲੈਣਾ ਸੀ, ਠੰਡਾ।
ਫਿਰ 5 ਮਿੰਟ ਵੱਧ ਵੀ ਲੱਗ ਸਕਦੇ ਆ।
ਨਹੀਂ, ਇਦਾਂ ਨਾ ਕਹੋ ਪਲੀਜ਼। ਮੈਂ ਤੇ ਹੁਣ ਆਕੜ ਗਈ ਆ ਬਹਿ ਬਹਿ ਕੇ, ਉੱਥੇ ਵੀ
ਅੱਜ ਮੈਂ ਵੀ ਥੱਕ ਗਿਆ, ਮੇਰੇ ਲੱਤਾਂ ਦੁਖਦੀਆਂ ਅੱਜ।
ਹਾਂ, ਬਹਿ ਬਹਿ
ਅੱਗੇ ਨੀ ਮੇਰੀਆਂ ਦੁਖਦੀਆਂ ਹੁੰਦੀਆਂ, ਪਤਾ ਨਹੀਂ ਅੱਜ ਕਿਉਂ ਦੁਖੀਆਂ, ਨਹੀਂ ਮੈਨੂੰ ਸਮਝ ਆਈ।
ਪਤਾ ਨਹੀਂ ਯਾਰ, ਸਫ਼ਰ ਬਹੁਤ ਲੱਗਾ। ਦੋਨੋਂ ਜਾਣੇ ਤੁਰੇ ਆ ਸਵੇਰ ਦੇ, 12 ਘੰਟੇ ਹੋ ਚੱਲੇ ਸਾਨੂੰ ਤੁਰਿਆਂ ਨੂੰ।
ਕੱਲ ਹੁਣ ਸਮਾਨ ਸਮੂਨ ਇਕੱਠਾ ਕਰਨਾ ਵਾ।
ਹੁਣ ਇਹਨਾਂ ਦੇ ਭਰਾ ਦਾ ਵਿਆਹ। ਓਹੋ, ਚਲੋ ਜੀ, ਐਂ ਹੀ ਆ।
ਕੱਲ ਨੂੰ ਪੂਰਾ ਪੂਰਾ ਚੋਲੇ ਲਿਆਉਣੇ ਮੁੰਡੇ ਪਿੰਡੋਂ।
ਗੱਡੀ ਦੇ ਟਾਇਰ ਚੇਂਜ ਸਾਡਾ ਕੱਲ ਟਾਇਰ ਫਟ ਗਿਆ ਗੱਡੀ ਦਾ।
ਗੱਡੀ ਦੇ ਟਾਇਰ ਚੇਂਜ ਕਰਾਉਣੇ ਆ, ਕੈਮਰੇ ਤਾਰ ਲੱਥ ਗਈ, ਉਹ ਲਿਆਉਣਾ।
ਅਸੀਂ ਪਹਿਲਾਂ ਜਾਣਾ ਸੀ ਵਿਆਹ ਤੇ, ਨਹੀਂ ਤਾਂ ਕੱਲ ਹੀ ਚੱਲ ਜਾਣਾ ਸੀ, ਪਰ ਸਾਨੂੰ ਹੁਣ ਕੀ ਕਹੀਏ ਵੀ ਰਸਤੇ 'ਚ ਦਿੱਕਤ ਹੀ ਇਦਾਂ ਦੀ ਆ ਜਾਂਦੀ ਹੈ।
ਮੇਰਾ ਬਲੇਜ਼ਰ ਪਿਆ ਜੇ ਸ਼ਹਿਰ, ਉਹ
ਇਹਨਾਂ ਨੇ ਚੱਕਿਆ ਹੀ ਨਹੀਂ ਉੱਥੋਂ। ਅਸੀਂ ਮਾਰਿਆ ਤੇ ਝੂਠ ਸੀ ਅਸੀਂ ਕਿ ਅਸੀਂ ਜਲਦੀ ਲੈਣਾ ਵਾ, ਕਿਉਂਕਿ ਫਿਰ ਪਹਿਲਾਂ ਥੋੜੀ ਜਿਹੀ ਤਿਆਰ ਕਰ ਦਿੰਦੇ, ਵੈਡਿੰਗ ਸੀਜ਼ਨ ਚੱਲਦਾ ਹੁੰਦਾ ਤੇ ਉਹ ਉਦੋਂ ਦਾ ਲੈਣ ਹੀ ਨਹੀਂ ਗਏ। ਕਰ ਲਓ ਗੱਲ। ਤੇ ਕੱਲ ਨੂੰ ਵਿਆਹ ਨੂੰ ਉਹੀ ਬਸ।
ਕਿੰਨੇ ਕੰਮ ਆ ਕੱਲ।
ਐਂ ਹੀ ਆ। ਚਲੋ ਜੀ, ਚੱਲੀਏ ਹੁਣ ਘਰਾਂ ਨੂੰ ਵਿਹਲੇ ਹੋ ਕੇ। ਮੇਰਾ ਤਾਂ ਸਾਥੀ ਵਿਚਾਰਾ ਖਤਮ ਹੋਇਆ, ਸਵੇਰ ਦੀ ਪੀਤੀ ਹੈ ਕੌਫੀ। ਉੱਥੇ ਅੱਜ ਮੈਂ ਤਿੰਨ ਪੀ।
ਪੀਣੀ ਕੌਫੀ ਹੁਣ ਇੱਥੇ?
ਹੁਣ ਨਹੀਂ ਮੈਂ ਪੀਣੀ, ਨਹੀਂ ਨਹੀਂ, ਯਾਰ ਜ਼ਿਆਦਾ ਡਾਈਟ ਕੋਕ ਮਿਲਣਾ, ਇਹ ਕੀ ਆ?
ਇੱਥੋਂ ਮਿਲ ਜੂ ਡਾਈਟ ਕੋਕ? ਡਾਈਟ ਕੋਕ ਮਿਲ ਜੂ ਤੂੰ? ਢਾਬਾ।
ਆ ਸਿਲਵਰ ਸਟੋਰ ਕੁਛ ਐਂ ਕਰਕੇ ਆ। ਮਿਲਣਾ ਚਾਹੀਦਾ ਡਾਈਟ ਕੋਕ, ਮੈਨੂੰ ਲੱਗਦਾ ਸਿੰਘ ਸਾਹਿਬ ਨਾਨ ਵੈਜ ਆ।
ਦੂਜਾ ਜਲ ਤੂੜੀ ਵਾਲਾ।
ਵਾਹਿਗੁਰੂ। ਚਲੋ, ਤੇ ਐਦਾਂ ਵਾ ਵੀ ਕੌਫੀਆਂ ਪੀ ਪੀ ਕੇ, ਸਿਆਲਾਂ ਨੂੰ ਕਾੜੇ ਪੀ ਪੀ ਕੇ। ਆ ਦੇਖੋ, ਮੈਂ ਦੇਖਣੀ ਵੀਡੀਓ, ਮੈਂ ਲੱਗ ਗਈ ਇੱਥੋਂ ਇੰਨਾ ਇੰਨਾ ਲਾਲ ਲਾਲ ਕਿਉਂ ਹੋ ਗਿਆ ਨਾ ਫੇਸ ਤੇ। ਉਹ ਪਤਾ ਲੱਗਾ ਵੀ ਨਵਾਂ ਹੀ ਹੋਇਆ। ਪਹਿਲਾਂ ਮੱਥੇ ਤੇ ਵੀ ਮੈਨੂੰ ਹੁਣ ਕਈ ਆ ਨਾ, ਇੰਸਟਾਗ੍ਰਾਮ ਤੇ ਮੈਂ ਲਾਈਵ ਹੁੰਦੀ ਨਹੀਂ ਛੇਤੀ ਛੇਤੀ, ਤੁਹਾਨੂੰ ਪਤਾ ਹੀ ਹੈ। ਉਹ ਮੈਨੂੰ ਕਹਿਣਗੇ, "ਭੈਣੇ, ਫੇਸ ਖਰਾਬ ਹੋ ਗਿਆ।" ਮੈਂ ਕਹਿੰਦੀ, "ਨਹੀਂ, ਚਲੋ ਕੋਈ ਨਹੀਂ, ਇਹ ਹੋਈ ਜਾਂਦਾ, ਦਵਾਈਆਂ ਦਵੂਈਆਂ।" ਬਿਮਾਰ ਬਹੁਤ ਹੋ ਗਏ ਸੀ ਵਿੱਚ ਜੇ। ਕੁਛ ਨਹੀਂ, ਵਲੋਗ ਵਗੈਰਾ ਕੁਛ ਨਹੀਂ ਸ਼ੂਟ ਕੀਤਾ ਆਪਾਂ ਇਦਾਂ ਦਾ। ਤੇ ਹੁਣ ਚਲੋ ਅਸੀਂ ਮੌਕਾ ਵੀ ਭਰਾ ਦਾ ਵਿਆਹ ਵਾ, ਯਾਦਗਾਰੀ ਬਣ ਜਾਂਦੀ ਹੈ ਇੱਕ ਉਹਦੇ ਲਈ ਵੀ, ਸਾਡੇ ਲਈ ਵੀ।
ਤੇ ਮੋਗਾ ਆ ਗਿਆ, ਮਸਾਂ ਹੀ ਆਇਆ, ਸਿੰਗਲ ਰਾਹ ਵਾ ਇੱਥੇ ਸਾਰਾ। ਤੇ ਹੁਣ ਇਹਨਾਂ ਨੇ ਦੇਖੋ ਮੈਨੂੰ ਸਫ਼ਰ ਕਰਕੇ ਨਾ ਆ ਵੀ ਲਿਆ ਕੇ ਦਿੱਤਾ ਵਾ ਪੈਰਾਂ ਤੇ ਰੱਖਣ ਨੂੰ ਵੀ, ਇਹ ਜਿਹੜੇ ਕੰਡੇ ਜਿਹੇ ਹੁੰਦੇ ਆ ਵੀ ਇਹਦੇ ਨਾਲ ਪੈਰ ਨਹੀਂ ਸੁੱਜਦੇ, ਨਹੀਂ ਤਾਂ ਬਹੁਤ ਸੁੱਜ ਜਾਂਦੇ ਹੁੰਦੇ ਆ ਮੇਰੇ ਸਫ਼ਰ ਕਰਕੇ ਹੱਥ ਹੁੱਥ ਵੀ, ਪਰ ਨਹੀਂ ਹੁਣ ਸੌਖਾ ਹੈ।
ਸਰਕਲ ਚੱਲਦਾ ਅਰੇ ਯਾਰ
ਤੇ ਲਓ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦੇ ਚੰਗਾ ਲੱਗੂਗਾ, ਕਿਉਂਕਿ ਸਾਡਾ ਨਕੋਦਰ 19 ਕਿਲੋਮੀਟਰ ਰਹਿ ਗਿਆ, ਸਾਡੀ ਡੈਸਟੀਨੇਸ਼ਨ ਪਤਾ ਨਹੀਂ ਕਿੱਥੇ ਆ। ਕਿੱਥੇ ਸਿੰਘ ਸਾਹਿਬ?
ਨਕੋਦਰ ਤੋਂ ਪਹਿਲਾਂ।
ਪਹਿਲਾਂ ਦੱਸੋ ਕਿੰਨਾ ਟਾਈਮ ਲੱਗਣਾ ਹੋਰ?
8:30 ਵਜੇ ਦਾ ਟਾਈਮ ਦਿੱਤਾ ਸੀ, 8:30 ਵਜੇ ਪਹੁੰਚ ਜਾਣਾ।
ਹਾਲੇ ਹੋਰ ਇੰਨਾ 25 ਮਿੰਟ।
ਹਾਂ, 25 ਮਿੰਟ ਤਾਂ ਲੱਗ ਜਾਣੇ ਆਪਾਂ।
ਨਹੀਂ ਸਿੰਘ ਸਾਹਿਬ, ਇੰਨਾ ਚਿਰ ਕਾਹਤੇ ਲੱਗੂਗਾ?
ਅਜੇ ਸ਼ਾਹਕੋਟ ਆਪਾਂ ਬਾਈਪਾਸ ਤੇ ਆ, ਲੋਹੀਆਂ ਜਾਣਾ, ਲੋਹੀਆਂ ਤੋਂ ਗਾਂਧਰਾ ਜਾਣਾ, ਗਾਂਧਰਾ ਤੋਂ ਆਫ ਰੋਡਿੰਗ ਕਰਦੇ ਪਿੰਡ ਵੱਲ।
ਲੋਹੀਆਂ ਕਿੱਥੇ ਪਹੁੰਚ ਜਾਣਾ ਬਾਬਾ ਜੀ, ਲੋਹੀਆਂ ਉਧਰ ਜੇ ਤਾਜਪੁਰ ਵੱਲ।
ਓਹੋ, ਮਸੀਆਂ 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 ਮਸੀਆਂ।
ਹਾਏ ਹਾਏ, ਸ਼ੁਭ ਸ਼ੁਭ ਬੋਲੋ।
ਉਹ ਆਹ ਕੀ ਅਸ ਥੱਕ ਗਏ ਨਾ, ਅਸਰ ਹੁੰਦਿਆ, ਥਕਾਵਟ ਦਿਖਣ ਡਈ ਆ।
ਅਸਰ ਹੋਣ ਡਿਆ ਆਹ ਦੇਖੋ ਸਾਡੀ ਭਾਜੀ ਭਰ ਭਰ ਕੇ ਪਾਈ ਕਿ ਨਹੀਂ? ਕਿਉਂ ਸਿੰਘ ਸਾਹਿਬ, ਚਾਹ ਵਧੀਆ ਲੰਘਿਆ ਕਰੂਗੀ।
ਇਹ ਪਹਿਲਾਂ ਵੀ ਵੇਖਣ, ਦੂਜੇ ਵਿਆਹ ਵਾਲਿਆਂ ਦਾ ਫੋਨ ਵੀ ਆਉਂਦਿਆ।
ਆਹੋ।
ਚਲੋ।
ਚਲੋ ਜੀ, ਅਸੀਂ ਰਸਤੇ 'ਚ ਰੁਕ ਕੇ ਆਹ ਲੈ ਲਏ ਸੀਗੇ ਡਾਈਟ ਕੋਕ। ਇਹਨਾਂ ਨੇ ਹੱਲੇ ਖੋਲੀ ਨਹੀਂ, ਇਹਨਾਂ ਨੇ ਲਈ ਆ, ਕਹਿੰਦੇ ਘਰ ਜਾ ਕੇ ਮੈਗੀ ਖਾਣੀ ਆ।
ਉਹ ਦਿਨ ਉਹ ਢਿੱਡ ਭਰ ਕੇ
ਮੇਰੇ ਸਿੰਘ ਸਾਹਿਬ ਦਾ ਤੁਸੀਂ ਦੇਖਿਆ ਹੋਣਾ, ਸਾਡਾ ਵਿਆਹ ਤੋਂ ਬਾਅਦ ਜਿਹੜਾ ਪਹਿਲਾ ਵਲੌਗ ਸੀ, ਅਸੀਂ ਘਰੇ ਮਿਲਣ ਆਏ ਸੀ। ਨਹੀਂ ਦੇਖਿਆ ਤੇ ਜਾ ਕੇ ਦੇਖ ਲਿਓ ਥੱਲੇ, ਅੱਜ ਤੋਂ 3 ਸਾਲ ਪਹਿਲਾਂ ਸਿੰਘ ਸਾਹਿਬ ਨੇ ਪਹਿਲੇ ਦਿਨ ਸਹੁਰੇ ਘਰ ਆ ਕੇ ਮੈਗੀ ਖਾਧੀ ਸੀ।
ਪਹਿਲੇ ਦਿਨ ਹੀ ਆ।
ਪਹਿਲੇ ਦਿਨ ਮੈਗੀ, ਐਡਾ ਮੈਗੀ ਨਾਲ ਪ੍ਰੇਮ ਹੈ ਨਾ ਇਹਨਾਂ ਦਾ। ਚਲੋ ਮੁੱਕਦੀ ਗੱਲ ਸਮਾਪਤ ਕਰੀਏ, ਮੈਂ ਵਾਰ-ਵਾਰ ਆਪਣੇ ਚਿਹਰੇ ਵੱਲ ਨੂੰ ਨਹੀਂ ਕਰਨਾ ਚਾਹੁੰਦੀ।
ਪਰ ਅੱਜ ਘੱਟੋ ਘੱਟ ਖਾਣ ਲੱਗਾ ਮੈਂ 2-2.5 ਮਹੀਨਿਆਂ ਬਾਅਦ ਖਾਣ ਲੱਗਾ ਅੱਜ ਮੈਂ ਘਰੇ ਬਣਾ ਕੇ ਕੱਪ ਮੈਂ।
ਮੇਰੇ ਫੇਸ ਤੇ ਉਹ ਪਿੰਪਲ ਕਰਕੇ ਸਵੈਲਿੰਗ ਹੋ ਗਈ। ਨਹੀਂ ਸਿੰਘ ਸਾਹਿਬ,
ਨਹੀਂ, ਸੱਚੀ ਗੱਲ ਆ, ਸਿਆਲ ਚ ਤਾਂ ਖਾਧੀ ਨਹੀਂ ਕੱਪ ਮੈਗੀ, ਉਹ ਤਾਂ ਰੋਜ਼ ਥੋੜਾ ਖਾਣਾ, ਕਿਤੇ 10 ਦਿਨਾਂ ਬਾਅਦ ਇੱਕ ਅੱਧੀ ਵਾਰ ਹੋ ਗਈ।
ਕੱਪ ਮੈਗੀ ਤਾਂ ਖਾਣੇ ਹੀ ਆ। ਚਲੋ ਠੀਕ ਆ, ਨਹੀਂ ਖਾਧੀ ਵੀ ਅੱਜ ਖਾਣ ਲਈ ਵਰਤ ਤੋੜਨ ਲੱਗੇ,
ਹਾਂ,
ਅੱਜ ਵਰਤ ਟੁੱਟੂਗਾ ਇਹਨਾਂ ਦਾ। ਚਲੋ ਜੀ, ਹੱਥ ਜੋੜ ਕੇ ਫਤਿਹ ਬੁਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ।
ਮਸੀਆਂ ਪਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫੜ ਲਓ, ਫੜ ਲਓ, ਸਟੀਅਰਿੰਗ ਫੜ ਲਓ। ਵਾਹਿਗੁਰੂ ਜੀ ਕੀ ਫਤਿਹ।